ਤੁਸੀਂ ਦੇਖ ਰਹੇ ਹੋ Nahar punjabi vlogs ਤੇ ਅੱਜ ਜਿਹੜੇ ਬੇਟ ਇਲਾਕੇ ਦੀ ਕਾਫੀ ਸਮੇਂ ਤੋਂ ਡਿਮਾਂਡ ਸੀ, ਅੱਜ ਉਸ ਨੂੰ ਪੂਰੇ ਕਰਦੇ ਹੋਏ ਜਗਰੂਪ ਸਿੰਘ ਸੇਖਵਾਂ ਜੀ ਨੇ ਉਸ ਦਾ ਉਦਘਾਟਨ ਕਰ ਦਿੱਤਾ। ਉਹਨਾਂ ਨੇ ਹਰੀ ਝੰਡੀ ਦੇ ਕੇ ਬੱਸਾਂ ਨੂੰ ਇਸ ਦੇ ਉੱਪਰ ਦੀ ਲੰਘਾਇਆ। ਸਭ ਤੋਂ ਦੱਸਣ ਵਾਲੀ ਗੱਲ ਇਹ ਆ ਕਿ ਇਹ ਜਲਦੀ ਵਿੱਚ ਕੀਤਾ ਹੋਇਆ ਇੱਕ ਉਦਘਾਟਨ ਹੈ, ਕਿਉਂਕਿ ਹਜੇ ਸਾਈਡਾਂ 'ਤੇ ਮਿੱਟੀ ਨਵੀਂ ਨਵੀਂ ਪਈ ਆ ਅਤੇ ਨਾ ਹੀ ਉਹਦੀ ਸਾਈਡਾਂ ਹਜੇ ਤੱਕ ਬੰਨੀਆਂ ਗਈਆਂ ਨੇ।
ਬਾਈਟ ਇੱਥੇ ਕਰਨੀ ਕਿ ਜਾਂ ਝੰਡੀ ਦਿਖਾਉਣ ਤੋਂ ਬਾਅਦ ਕਰਨੀ? ਝੰਡੀ ਵਿਖਾ ਦਿਓ ਪਹਿਲਾਂ।
ਪਤਾ ਨਹੀਂ ਕਿਉਂ ਇੰਨੀ ਜਲਦੀ 'ਚ ਇਹਦਾ ਉਦਘਾਟਨ ਕਰ ਦਿੱਤਾ।
ਹਾਂਜੀ,
ਵੈਸੇ ਤਾਂ ਬੇਟ ਇਲਾਕੇ ਨੂੰ ਕਾਫੀ ਇਸ ਇਸ ਪੁਲ ਦੀ ਤੰਗੀ ਸੀ ਕਿ ਲੋਕਾਂ ਨੂੰ ਕੋਟਲਾ ਗੁੱਜਰਾਂ ਦੇ ਵਿੱਚੋਂ ਹੋ ਕੇ ਚੱਕ ਸ਼ਰੀਫ ਨੂੰ ਆਉਣਾ ਪੈਂਦਾ ਸੀ ਜਾਂ ਬੱਸਾਂ ਨੂੰ ਵੀ ਉੱਧਰੋਂ ਆਉਣਾ ਪੈਂਦਾ ਸੀ ਅਤੇ ਕਾਫੀ ਕਠਿਨਾਈ ਹੁੰਦੀ ਸੀ।
ਉਹ ਡੱਬਾ ਵੀ ਖੋਲ ਦੋ ਪਹਿਲੇ, ਲੱਡੂ ਖਵਾਲਦੀ ਆ, ਡੱਬਾ ਯਾਤਰਾ ਪਿੱਛੇ ਰਹਿ ਗਿਆ। ਸੈਕਟਰੀ ਸਾਹਿਬ, ਸੇਖਵਾਂ ਸਾਹਿਬ, ਆਹ ਲੱਡੂ ਖਾਓ ਪਹਿਲਾਂ ਇੱਕ ਮਿੱਠਾ ਜਿਹਾ।
ਪਰ ਜੋ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਕਮਲਜੀਤ ਸਿੰਘ ਕਾਕੀ ਵੀ ਇਹ ਚਾਹੁੰਦਾ ਸੀ ਕਿ ਇਸ ਨੂੰ ਚਾਲੂ ਕਰ ਦਿੱਤਾ ਜਾਵੇ, ਕਿ ਉਸ ਦੇ ਕਹਿਣ ਤੋਂ ਪਹਿਲਾਂ ਹੀ ਸਰਦਾਰ ਜਗਰੂਪ ਸਿੰਘ ਨੇ ਇਹਨੂੰ ਜਿਹੜਾ ਹਰੀ ਝੰਡੀ ਦੇ ਕੇ ਇਸ ਉੱਪਰੋਂ ਦੀ ਆਵਾਜਾਈ ਚਾਲੂ ਕਰ ਦਿੱਤੀ ਹੈ।
ਦੇ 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 ਕੋਈ।
ਦੇਖੋ ਲਾਈਵ।
ਤੁਸੀਂ ਦੇਖ ਰਹੇ ਹੋ ਪੰਜਾਬ ਸਕੂਲ ਦੇ ਵੈਬ ਟੀਵੀ ਤੇ ਮੈਂ ਹਾਂ ਹਰਭਜਨ ਸਿੰਘ ਸੈਣੀ।
ਤੇ ਮੇਰੇ ਸਹਿਯੋਗੀ ਹਰਭਜਨ ਸੈਣੀ ਇਸ ਬਾਰੇ ਕੁਝ ਜਾਣਕਾਰੀ ਦੇ ਰਹੇ ਨੇ, ਸੁਣੋ।
ਅੱਜ ਅਸੀਂ ਪਹੁੰਚੇ ਹਾਂ ਬਲਵੰਡੇ ਵਾਲੀ ਪੁਲੀ ਤੇ, ਜਿੱਥੇ ਅੱਜ ਜਗਰੂਪ ਸਿੰਘ ਸੇਖਵਾਂ ਨੇ ਗੱਡੀਆਂ ਨੂੰ ਹਰੀ ਝੰਡੀ ਦੇ ਕੇ ਇੱਥੋਂ ਤੋਰਿਆ। ਇਹ ਪੁਲ ਦਾ ਕੰਮ ਜਿਹੜਾ ਵਾ ਅਹ ਬਿਲਕੁਲ ਸਾਰਾ ਜਿਹੜਾ ਨੇਪਰੇ ਚੜ੍ਹ ਚੁੱਕਾ ਵਾ। ਬਾਕੀ ਇਹਦੀਆਂ ਦੀਵਾਰਾਂ ਜਿਹੜੀਆਂ ਉਹ ਅਜੇ ਥੋੜ੍ਹੀਆਂ ਬਣਨ ਵਾਲੀਆਂ ਵਾ। ਉਹ ਕਹਿੰਦੇ ਕਿ ਵਧੀਆ ਤਰੀਕੇ ਦੇ ਨਾਲ ਇਹ ਪੁਲ ਜਿਹੜਾ ਵਾ ਤਿਆਰ ਕਰਾਂਗੇ।
ਅੱਜ ਹਰੀ ਝੰਡੀ ਦਿੱਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਹੁਤ ਖੁਸ਼ੀ ਨਾਲ ਮੈਂ ਇਹ ਅੱਜ ਇੱਥੇ ਜਿਹੜਾ ਬਲਵੰਡੇ ਵਾਲਾ ਪੁਲ ਸੀਗਾ, ਅੱਜ ਇਹ ਜਿਹੜਾ ਵਾ ਆਮ ਟ੍ਰੈਫਿਕ ਲਈ ਜਿਹੜਾ ਵਾ ਚਾਲੂ ਕਰਾਇਆ ਗਿਆ ਔਰ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਇਹਦਾ ਪੁਲ ਦਾ ਕੰਮ ਹੋਇਆ ਵਾ।
ਸਰਦਾਰ ਜਗਰੂਪ ਸਿੰਘ ਸੇਖਵਾਂ ਉਦਘਾਟਨ ਤੋਂ ਬਾਅਦ ਲੋਕਾਂ ਨੂੰ ਔਰ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਦੇਖੋ ਲਾਈਵ।
ਪਹਿਲੋਂ ਨਾਲੋਂ ਛੇ ਮੀਟਰ ਚੌੜਾ ਜਿਹੜਾ ਵਾ ਇਹ ਬਣਿਆ ਵਾ ਔਰ ਚਾਰ ਪੰਜ ਫੁੱਟ ਜਿਹੜਾ ਪਹਿਲੋਂ ਨਾਲੋਂ ਉੱਚਾ ਬਣਿਆ ਵਾ ਔਰ ਬਹੁਤ ਥੱਲੇ ਪੰਜਾਹ ਫੁੱਟ ਤੱਕ ਕੋਠੀਆਂ ਗਾਲ ਕੇ ਬੜੀ ਵਧੀਆ ਇਹਦੀ ਸਟਰੈਂਥ ਬਣਾ ਕੇ ਜਿਹੜਾ ਵਾ ਇਹਦਾ ਕੰਮ ਜਿਹੜਾ ਪੁਲ ਦਾ ਕੀਤਾ ਗਿਆ ਵਾ।
ਨਾਲ ਨੇ ਮਾਰਕੀਟ ਕਮੇਟੀ ਕਾਦੀਆਂ ਦੇ ਚੇਅਰਮੈਨ ਮੋਹਨ ਸਿੰਘ ਪਿੰਡ ਜੱਗਵਾਲੀਆ ਤੇ ਬਾਕੀ ਪਤਵੰਤੇ ਸੱਜਣ।
ਸੋ ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦਾ ਔਰ ਸਾਡੇ ਜਿਹੜੇ ਪਬਲਿਕ ਵਰਕਸ ਡਿਪਾਰਟਮੈਂਟ ਦੇ ਮਿਨਿਸਟਰ ਨੇ ਹਰਭਜਨ ਸਿੰਘ ਜੀ ਈਟੀਓ ਦਾ ਵੀ, ਜਿਨ੍ਹਾਂ ਦੇ ਜਿਹੜਾ ਵਾ ਯਤਨਾਂ ਸਦਕਾ ਇਹ ਸਾਰੇ ਸਾਨੂੰ ਫੰਡਸ ਮੁਹੱਈਆ ਹੋਏ ਸੀਗੇ। ਔਰ ਬਾਕੀ ਵੀ ਜਿਹੜਾ ਕੰਮ ਰਹਿੰਦਾ ਵਾ, ਚਾਹੇ ਉਹ ਪੁਲ ਦੇ ਨਾਲ ਜਿਹੜੀਆਂ ਅਪਰੋਚ ਰੋਡ ਬਣਨੀਆਂ ਨੇ, ਪ੍ਰੋਪਰ ਮਿੱਟੀ ਪੈ ਕੇ ਤੇ ਸਾਈਡਾਂ ਤੇ ਰਿਟੇਨਿੰਗ ਵਾਲ ਬਣ ਕੇ ਵਧੀਆ ਅਪਰੋਚ ਰੋਡ ਬਣਾਵਾਂਗੇ ਔਰ ਜਿਹੜੀ ਡਰੇਨ ਲੰਘਦੀ ਆ ਉਹਦੀ ਵੀ ਸਫਾਈ ਜਿਹੜੀ ਆ ਉਹ ਪ੍ਰੋਪਰ ਤੁਸੀਂ ਆਪ ਦੇਖ ਰਹੇ ਹੋ, ਜੇਸੀਬੀ ਲੱਗੀ ਹੋਈ ਆ, ਇਹਦੀ ਪ੍ਰੋਪਰ ਸਫਾਈ ਜਿਹੜੀ ਆ ਉਹ ਕੀਤੀ ਜਾਏਗੀ ਤਾਂ ਕਿ ਨਿਰਵਿਘਨ ਜਿਹੜਾ ਕੰਮ ਆ ਉਹ ਇੱਥੇ ਚੱਲਦਾ ਰਹੇ।
ਨਾਲ ਨੇ ਸਰਪੰਚ ਸਾਹਿਬ ਪਿੰਡ ਚੱਕ ਸ਼ਰੀਫ ਦੇ।
ਸੇਖਵਾਂ ਸਾਹਿਬ, ਗੰਨੇ ਦਾ ਸੀਜ਼ਨ ਲਾਗੇ ਆ ਰਿਹਾ ਕਿ ਬੇਟ ਹਲਕੇ ਦੀਆਂ ਬਹੁਤ ਸੜਕਾਂ ਦਾ ਜਿਹੜਾ ਮੰਦਾ ਹਾਲ ਆ, ਲੋਕਾਂ ਵੱਲੋਂ ਜਿਹੜੀ ਆਵਾਜ਼ ਚੁੱਕੀ ਜਾ ਰਹੀ ਕਿ ਉਹਨਾਂ ਸੜਕਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਰਿਪੇਅਰ ਕਰਾਇਆ ਜਾਵੇ ਜਾਂ ਉਹਨਾਂ ਨੂੰ ਨਵੀਆਂ ਬਣਵਾਈਆਂ ਜਾਣ।
ਬਹੁਤ ਤਾਂ ਮੈਂ ਕੱਲ੍ਹ ਵੀ ਡਿਕਲੇਅਰ ਕੀਤਾ ਕਿ ਚੌਵੀ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਕਾਹਨੂੰਵਾਨ ਮਾਰਕੀਟ ਕਮੇਟੀ ਦੀਆਂ ਸੜਕਾਂ ਨੇ, ਉਹਨਾਂ ਦਾ ਰਿਪੇਅਰ ਦਾ ਮਨਜ਼ੂਰ ਹੋਇਆ ਵਾ।
ਕੁਝ ਦਿਨਾਂ ਤੋਂ ਇਹ ਕਾਫੀ ਜਿਹੜਾ ਸੜਕਾਂ ਦਾ ਉਦਘਾਟਨ ਸਰਦਾਰ ਸੇਖਵਾਂ ਵੱਲੋਂ ਕਾਦੀਆਂ ਹਲਕੇ ਦੇ ਵਿੱਚ ਕੀਤਾ ਜਾ ਰਿਹਾ, ਕਿਉਂਕਿ ਕਾਦੀਆਂ ਹਲਕਿਆਂ ਵਿੱਚ ਜਿਹੜੀਆਂ ਸੜਕਾਂ ਤਕਰੀਬਨ ਤਕਰੀਬਨ ਸਭ ਟੁੱਟ ਚੁੱਕੀਆਂ ਨੇ, ਵੱਡੇ ਵੱਡੇ ਟੋਏ ਪੈ ਚੁੱਕੇ ਨੇ।
ਔਰ ਇਹਦੇ ਤੋਂ ਪਹਿਲੋਂ ਇਕਵੰਜਾ ਕਰੋੜ ਰੁਪਇਆ ਜਿਹੜਾ ਵਾ ਸਾਡੀਆਂ ਜਿਹੜੀਆਂ ਬੇਟ ਦੀਆਂ ਸੜਕਾਂ ਸੀਗੀਆਂ, ਗਿਆਰਾਂ ਫੁੱਟ ਤੋਂ ਅਠਾਰਾਂ ਫੁੱਟ ਕੀਤੀਆਂ ਜਾ ਰਹੀਆਂ, ਚਾਹੇ ਆ ਰਾਜੂ ਗਲੀ ਵਾਲੀ ਸੜਕ ਹੋਵੇ, ਮੁੱਲਾ ਵਾਲੀ ਸੜਕ ਹੋਵੇ, ਜਾਗੋਵਾਲ ਬੇਟ ਵਾਲੀ ਹੋਵੇ, ਫਿਰ ਸਾਰੀ ਧੁੱਸੀ ਦੀ ਜਿਹੜੀ ਆ ਰਿਪੇਅਰ ਹੋਈ ਆ।
ਇਹ ਵੀ ਇਹਨਾਂ ਦਾ ਵੱਡਾ ਉਪਰਾਲਾ ਕਿ ਸੜਕਾਂ ਜਲਦੀ ਤੋਂ ਜਲਦੀ ਬਣਾਈਆਂ ਜਾ ਰਹੀਆਂ ਨੇ। ਬਾਕੀ ਦੇਖਿਆ ਜਾਵੇ ਤਾਂ ਜਾਗੋਵਾਲ ਬੇਟ ਦੀ ਜਿਹੜੀ ਕਿਸ਼ਨਪੁਰ ਨੂੰ ਸੜਕ ਜਾਂਦੀ ਹੈ, ਕਾਫੀ ਸਮੇਂ ਤੋਂ ਟੁੱਟੀ ਪਈ ਹੈ, ਪਰ ਉਸ ਦਾ ਹਜੇ ਤੱਕ ਨਾ ਤਾਂ
ਜਿਹੜਾ ਇਸ ਵਾਰਾਂ ਸਾਡਾ ਇਲਾਕਾ, ਇੱਕ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ ਕਿ ਸਾਡਾ ਇਲਾਕਾ ਬਚਿਆ। ਬਾਕੀ ਤੇਈ ਦੇ ਵਿੱਚ ਜਿਹੜਾ ਸਾਨੂੰ ਹੜ੍ਹਾਂ ਨੇ ਮਾਰ ਮਾਰੀ, ਉਹਦਾ ਆਪਾਂ ਹੋਮਵਰਕ ਪੂਰਾ ਕੀਤਾ ਔਰ ਸਤਾਈ ਕਿਲੋਮੀਟਰ ਜਿਹੜੀ ਧੁੱਸੀ ਦੀ ਸੜਕ ਸੀ, ਉਹਦੀ ਸਟਰੈਂਥਨਿੰਗ ਹੋਈ, ਉਹਦੀ ਰਿਪੇਅਰ ਹੋਈ, ਜਿਹਦੇ ਕਰਕੇ ਸਾਡੀ ਜਿਹੜੀ ਧੁੱਸੀ ਆ ਇੱਕ ਥਾਂ ਤੋਂ ਵੀ ਇਸ ਵਾਰਾਂ ਬ੍ਰੇਕ ਨਹੀਂ ਹੋਈ।
ਪ੍ਰਪੋਜ਼ਲ ਹੋਇਆ ਔਰ ਨਾ ਹੀ ਉਹਦਾ ਹਜੇ ਤੱਕ ਠੇਕਾ ਦਿੱਤਾ ਗਿਆ ਵਾ।
ਔਰ ਜੇ ਥੋੜ੍ਹਾ ਬਹੁਤਾ ਕਿਤੋਂ ਪਾਣੀ ਸਿੰਮਣ ਲੱਗਾ ਤੇ ਉਸੇ ਮੌਕੇ ਅਸੀਂ ਮੌਕੇ ਤੇ ਮਿਨਿਸਟਰ ਸਾਹਿਬ ਨੂੰ ਮੈਂ ਲੈ ਕੇ ਆਉਂਦਾ, ਡਿਪਾਰਟਮੈਂਟ ਨੇ ਕੰਮ ਕੀਤਾ, ਸੰਗਤਾਂ ਦਾ ਵੀ ਸਹਿਯੋਗ ਰਿਹਾ ਔਰ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਵਾ ਅਸੀਂ ਵਧੀਆ ਢੰਗ ਨਾਲ ਆਪਣੇ ਇਲਾਕੇ ਨੂੰ ਜਿਹੜਾ ਵਾ ਉਹ ਬਚਾਉਣ 'ਚ ਕਾਮਯਾਬ ਹੋਏ ਆ। ਬਾਕੀ ਇੱਕ ਇੱਕ ਸੜਕ ਜਿਹੜੀ ਆ, ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਇੱਕ ਇੱਕ ਸੜਕ ਬੇਟ ਇਲਾਕੇ ਦੀ ਨਹੀਂ, ਪੂਰੇ ਕਾਦੀਆਂ ਹਲਕੇ ਦੀ ਜਿਹੜੀ ਆ ਉਹ ਅਗਲੇ ਛੇ ਮਹੀਨਿਆਂ ਦੇ ਵਿੱਚ ਰਿਪੇਅਰ ਹੋਏਗੀ। ਇਕੱਲੀ ਰਿਪੇਅਰ ਨਹੀਂ ਹੋਊ, ਸਗੋਂ ਉਹਨਾਂ ਸੜਕਾਂ ਨੂੰ ਅਸੀਂ ਚੌੜਿਆਂ ਕਰਾਂਗੇ। ਜਿੱਦਾਂ ਹੁਣ ਆਹ ਕਾਹਨੂੰਵਾਨ ਤੋਂ ਚੱਕ ਸ਼ਰੀਫ ਵਾਲੀ ਰੋਡ ਆ, ਉਹਦਾ ਕੰਮ ਵੀ ਜਿਹੜਾ ਬੜੀ ਜੰਗੀ ਪੱਧਰ ਤੇ ਚੱਲ ਰਿਹਾ, ਉਹ ਬਾਈ ਫੁੱਟ, ਚੌਵੀ ਫੁੱਟ, ਜਿੱਥੇ ਜਗ੍ਹਾ ਵੱਧ ਆ ਪੱਚੀ ਫੁੱਟ ਤੱਕ ਵੀ ਚੌੜੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਬੜਾ ਵਧੀਆ ਢੰਗ ਨਾਲ ਰੋਡ ਇਨਫਰਾਸਟ੍ਰਕਚਰ ਦਾ ਕੰਮ, ਕੱਲ੍ਹ ਵੀ ਮੈਂ ਪੰਜ ਕਰੋੜ ਰੁਪਏ ਦੇ ਜਿਹੜੇ ਆ ਰਿਪੇਅਰ ਦੇ ਸੜਕਾਂ ਦੇ ਨੀਂਹ ਪੱਥਰ ਰੱਖੇ ਸੀਗੇ ਔਰ ਗਾਂਹ ਵੀ ਆਉਣ ਵਾਲੇ ਦਿਨਾਂ 'ਚ ਇਹ ਨਿਰੰਤਰ ਕੰਮ ਜਿਹੜੇ ਰਿਪੇਅਰ ਦੇ ਜਾਰੀ ਰਹਿਣ।
ਬਾਕੀ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਇੰਨੀ ਤਬਾਹੀ ਮਚਾਈ ਆ ਕਿ ਪੰਜਾਬ ਦਾ ਬਹੁਤ ਸਾਰਾ ਨੁਕਸਾਨ ਹੋ ਗਿਆ, ਸੜਕਾਂ ਟੁੱਟ ਗਈਆਂ ਨੇ, ਪੁਲ ਰੁੜ ਗਏ ਨੇ, ਧੂਸੀਆਂ ਬੰਨ ਟੁੱਟ ਗਏ ਨੇ, ਜਿਹਦੇ ਨਾਲ ਪੰਜਾਬ ਨੂੰ ਬੜੀ ਜੱਦੋ-ਜਹਿਦ ਕਰਨੀ ਪਵੇਗੀ।
ਧੁੱਸੀ ਦੇ ਕਿਨਾਰਿਆਂ ਤੇ ਜਿਹੜੇ ਕਮਾਦਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਜਾਂ ਝੋਨੇ ਦਾ ਵੀ ਨੁਕਸਾਨ ਹੋਇਆ, ਲੋਕ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਕੀ ਖਿਆਲ ਹੋ?
ਉਹਦੇ ਲਈ ਸੀਐਮ ਸਾਹਿਬ ਨੇ ਤੁਸੀਂ ਦੇਖਿਆ ਹੋਣਾ ਅਨਾਉਂਸ ਕਰ ਦਿੱਤਾ, ਰੋਜ਼ ਹੀ ਅਨਾਉਂਸਮੈਂਟ ਹੋ ਰਹੀਆਂ ਨੇ।
ਬਾਕੀ ਦਾਨੀ ਸੱਜਣ ਜਿਹੜੇ ਉਹ ਕਾਫੀ ਸਹਿਯੋਗ ਕਰ ਰਹੇ ਨੇ।
ਕੱਲਾ ਅੱਗੇ ਤੇ ਕੱਲੇ ਪਟਵਾਰੀ ਆ ਜਿਹੜੇ ਉਹ ਜਿਹੜੇ ਆ ਉਹ ਕਰਦੇ ਅਸੈਸਮੈਂਟ ਲਾਉਂਦੇ ਸੀ, ਹੁਣ ਬਾਕੀ ਵੀ ਡਿਪਾਰਟਮੈਂਟ ਜਿਹੜੇ ਆ ਉਹਨਾਂ ਦੀਆਂ ਡਿਊਟੀਆਂ ਲੱਗ ਗਈਆਂ ਨੇ ਅਸੈਸਮੈਂਟ ਲਾਉਣ ਦੇ ਲਈ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਨੇ ਗਰਦੌਰੀਆਂ ਹੋ ਕੇ ਪ੍ਰੋਪਰ ਤੇ ਉਹਨਾਂ ਨੂੰ ਜਿਹੜੀ ਆ ਮੁਆਵਜ਼ਾ ਜਿਹੜਾ ਵਾ ਉਹ ਟਾਈਮਲੀ ਸਮੇਂ 'ਚ ਜਿਹੜਾ ਵਾ ਉਹ ਮਿਲ ਸਕੇ।
ਤਾਂ ਬਾਕੀ ਤੁਸੀਂ ਸਰਦਾਰ ਸੇਵਾ ਸਿੰਘ ਕੋਲੋਂ ਜੋ ਜਾਣਕਾਰੀ ਦੇ ਨੇ ਉਹ ਸੁਣੋ। ਜੈ ਮਸੀਹ।
ਔਰ ਉਹ ਵੀ ਸੀਐਮ ਸਾਹਿਬ ਨੇ ਟਾਈਮ ਬਾਉਂਡ ਕਰ ਦਿੱਤਾ ਵਾ ਕਿ ਜਿਹੜਾ ਮੁਆਵਜ਼ਾ ਵਾ ਉਹ ਟਾਈਮਲੀ ਜਿਹੜਾ ਵਾ ਉਹ ਲੋਕਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਣਾ ਚਾਹੀਦਾ।
ਸੇਖਵਾਂ ਸਾਹਿਬ, ਇੱਕ ਨਾਨੋਵਾਲ ਖੁਰਦ ਦੇ ਨਜ਼ਦੀਕ ਇੱਕ ਪੁਲੀ ਪੈਂਦੀ ਹੈ ਬਲਰਾਜ ਦੇ ਚੇਅਰਮੈਨ ਦੇ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ, ਉਸ ਦੀਆਂ ਵੀ ਜਿਹੜੀਆਂ ਦੀਵਾਰਾਂ ਐਸੇ ਹੜ੍ਹ ਦੇ ਵਿੱਚ ਨੁਕਸਾਨੀਆਂ ਗਈਆਂ, ਪਾਣੀ ਦੇ ਨਾਲ ਜਿਹੜੀਆਂ ਡਿੱਗ ਗਈਆਂ ਬਿਲਕੁਲ ਹੀ, ਉਸ ਦੇ ਬਾਰੇ ਕੀ ਖਿਆਲ ਆਪਣਾ?
ਉਹਦਾ ਵੀ ਆਪਾਂ ਰਿਪੇਅਰ ਕਰਵਾ ਦਾਂਗੇ, ਮੇਰੇ ਹੁਣੇ ਨੋਟਿਸ 'ਚ ਆਇਆ।
ਸੋ ਵੀਡੀਓ ਇਹ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਹੋਰ ਵੀ ਤੋਂ ਵਧੀਆ ਤੋਂ ਵਧੀਆ
ਜਿਹੜਾ ਜਿਹੜਾ ਵੀ ਕੰਮ ਹੁੰਦਾ ਵਾ ਮੇਰੇ ਨੋਟਿਸ 'ਚ ਤੁਸੀਂ ਲਿਆਈ ਜਾਓ, ਇੱਕ ਇੱਕ ਕਰਕੇ ਆਪਾਂ ਜਿੰਨੇ ਵੀ ਕੰਮ ਹੋਣਗੇ ਉਹ ਵਧੀਆ ਢੰਗ ਨਾਲ ਸਾਰਾ ਰਿਪੇਅਰ ਜਿਹੜੀ ਉਹ।
ਧੰਨਵਾਦ।
ਵੀਡੀਓ ਲਿਆਉਂਦੇ ਰਹੀਏ। ਧੰਨਵਾਦ।